Baldev Singh Sirsa ਗਿਰ ਗਏ ਸੀ, ਜ਼ਮੀਨ ਦੇ ਉੱਤੇ ਗਿਰ ਗਏ ਸੀ, ਕੀ ਹੋਇਆ, ਕੀ ਗੱਲਬਾਤ ਆ?
ਹਾਂਜੀ, ਦੱਸਾਂ ਕੀ ਚੱਕਰ, ਜਿੱਦਾਂ ਆਪਾਂ ਰੋ- ਰੋਜ਼ ਦੀ ਤਰ੍ਹਾਂ ਇੱਥੇ ਆਪਣਾ ਅੱਗੇ ਵੀ ਮੈਡੀਕਲ ਕੈਂਪ ਜਿਵੇਂ ਚੱਲਣ ਦਿਆ ਨਾ, ਰਾਤ ਦਿਨ ਆਪਾਂ ਇੱਥੇ ਸੇਵਾ ਕਰਦੇ ਹਾਂ ਕਿਸਾਨਾਂ ਦੀ। ਸਾਨੂੰ ਕਿਸੇ ਨੇ ਆਵਾਜ਼ ਲਾਈ ਵੀ ਸਿਰਸਾ ਸਾਹਿਬ ਨੂੰ ਅਹ, ਮਤਲਬ ਉਹ ਡਿੱਗ ਪਏ ਨਾ, ਉਹਨਾਂ ਨੂੰ ਚੱਕਰ ਆ ਗਿਆ।
ਜਦੋਂ ਤੁਸੀਂ ਸਪੋਟ ਤੇ ਪਹੁੰਚੇ ਸੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਈਸੀਜੀ ਜਾਂ ਜਦੋਂ ਕੀਤੀ ਪਤਾ ਲੱਗਿਆ ਕਿ ਉਹਨਾਂ ਨੂੰ ਅਟੈਕ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਅਵਤਾਰ ਜੀ ਨੇ ਤੁਹਾਨੂੰ ਦੱਸਿਆ ਕਿ ਅੱਜ ਜਿਵੇਂ ਸਾਨੂੰ ਪਤਾ ਲੱਗਿਆ ਕਿ ਉਹ ਬੇਹੋਸ਼ ਹੋਏ ਨੇ ਤੇ ਅਸੀਂ ਉਹਨਾਂ ਦੇ ਕੋਲ, ਸਾਡੀ ਟੀਮ ਉੱਥੇ ਫਟਾਫਟ ਪਹੁੰਚੀ ਹੈ ਤੇ ਅਸੀਂ ਉਹਨਾਂ ਦਾ ਵਾਈਟਲਸ ਚੈੱਕ ਕੀਤੇ।
ਲੱਤਾਂ ਦਾ ਵੀ ਦੱਸ ਰਹੇ ਹੋ ਵੀ ਸੁੰਨ ਹੋ ਗਈਆਂ, ਪਤਾ ਨਹੀਂ ਲੱਗ ਰਿਹਾ ਸੀ ਉਹਨਾਂ ਨੂੰ ਨਿਜਲਾ, ਅਜਿਹਾ ਹੋ ਸਕਦਾ ਕਿ ਪਾਸਾ ਵੀ ਮਰ ਸਕਦਾ?
ਬਾਈ ਜੀ, ਦੱਸਾਂ ਕੀ ਚੱਕਰ, ਆਪਾਂ ਜਿਹੜਾ ਮੌਕੇ ਦੀ ਜਿਹੜੀ ਉਹਨਾਂ ਨੂੰ ਆਪਾਂ ਫਸਟ ਏਡ ਕਿੱਟ ਦੇਤੀ, ਹੁਣ ਉਹ ਇਲਾਜ ਤੇ ਡਿਪੈਂਡ ਕਰਦਾ। ਇਸੇ ਕਰਕੇ ਆਪਾਂ ਫੌਰਨ ਟਾਈਮ ਨਾ ਖਰਾਬ ਕਰਦੇ ਉਹਨਾਂ ਨੂੰ ਫੌਰਨ ਆਪਾਂ ਰੈਫਰ ਕਰਤਾ ਵੀ ਛੇਤੀ ਤੋਂ ਛੇਤੀ ਹਸਪੀਟਲ ਜਾ ਕੇ ਉੱਥੇ ਉਹਨਾਂ ਦੇ ਸਾਰੇ ਪ੍ਰੋਪਰ ਚੈੱਕਅਪ ਹੋ ਕੇ ਤੇ ਉਸ ਤੋਂ ਬਾਅਦ ਉਹਨਾਂ ਦਾ ਸਾਰਾ ਇਲਾਜ ਹੋ ਸਕੇ, ਹਨਾ।
JagjitSinghDallewal ਦਾ ਮਰਨ ਵਰਤ ਅੱਜ ਅਠੱਤਰਵੇਂ ਦਿਨ ਦੇ ਵਿੱਚ ਦਾਖਲ ਆ। ਉੱਥੇ ਹੀ ਅੱਜ ਮਹਾ ਪੰਚਾਇਤ ਦਾ ਆਯੋਜਨ ਕੀਤਾ ਜਾ ਰਿਹਾ, ਪਰ ਕਿਸਾਨ ਨੇਤਾ Baldev Singh Sirsa ਅਚਾਨਕ ਬਿਮਾਰ ਹੋ ਜਾਂਦੇ ਨੇ, ਡਿੱਗ ਜਾਂਦੇ ਨੇ ਅਤੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਰੈਫਰ ਕਰ ਦਿੱਤਾ ਜਾਂਦਾ ਹੈ। ਰੈਫਰ ਕਿੱਥੇ ਕੀਤਾ ਜਾਂਦਾ, ਸਾਡੇ ਨਾਲ ਡਾਕਟਰ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਪਤਾ ਲੱਗਾ ਕਿ Baldev Singh Sirsa ਗਿਰ ਗਏ ਸੀ, ਜ਼ਮੀਨ ਦੇ ਉੱਤੇ ਗਿਰ ਗਏ ਸੀ, ਕੀ ਹੋਇਆ, ਕੀ ਗੱਲਬਾਤ ਹੈ?
ਹਾਂਜੀ, ਦੱਸਾਂ ਕੀ ਚੱਕਰ, ਜਿੱਦਾਂ ਆਪਾਂ ਰੋ- ਰੋਜ਼ ਦੀ ਤਰ੍ਹਾਂ ਇੱਥੇ ਆਪਣਾ ਅੱਗੇ ਵੀ ਮੈਡੀਕਲ ਕੈਂਪ ਜਿਵੇਂ ਚੱਲਣ ਦਿਆ ਨਾ, ਰਾਤ ਦਿਨ ਆਪਾਂ ਇੱਥੇ ਸੇਵਾ ਕਰਦੇ ਹਾਂ ਕਿਸਾਨਾਂ ਦੀ। ਸਾਨੂੰ ਕਿਸੇ ਨੇ ਆਵਾਜ਼ ਲਾਈ ਵੀ ਸਿਰਸਾ ਸਾਹਿਬ ਨੂੰ ਅਹ, ਮਤਲਬ ਉਹ ਡਿੱਗ ਪਏ ਨਾ, ਉਹਨਾਂ ਨੂੰ ਚੱਕਰ ਆ ਗਿਆ। ਜਦੋਂ ਆਪਾਂ ਜਾ ਕੇ ਦੇਖਿਆ ਉਹਨਾਂ ਨੂੰ, ਉਹਨਾਂ ਦਾ ਵੀ ਬਲੱਡ ਪ੍ਰੈਸ਼ਰ ਚੈੱਕ ਕੀਤਾ, ਸ਼ੂਗਰ ਚੈੱਕ ਕੀਤੀ, ਹਨਾ। ਉਸ ਤੋਂ ਬਾਅਦ ਉਹਨਾਂ ਨੇ ਉਹ ਕਹਿੰਦੇ ਵੀ ਮੈਨੂੰ ਚੈਸਟ ਪੇਨ ਹੋਈ ਹੈ ਨਾ, ਫਿਰ ਉਹਨਾਂ ਦਾ ਥਰੜਾ ਹਿੱਸਾ ਨਹੀਂ ਕੰਮ ਕਰ ਰਿਹਾ, ਕਹਿੰਦੇ ਵੀ ਮੈਨੂੰ ਕੀੜੀਆਂ ਲੜਦੀਆਂ, ਜਿਵੇਂ ਸੁੰਨ ਹੋ ਗਿਆ ਨਾ, ਬਹੁਤ ਘੱਟ ਆਵਾਜ਼ 'ਚ ਬੋਲੇ, ਆਪਾਂ ਨੂੰ ਦੱਸਿਆ ਉਹਨਾਂ ਨੇ। ਫਿਰ ਆਪਾਂ ਉਸੇ ਵੇਲੇ ਮੌਕੇ ਤੇ ਈ ਸੀ ਜੀ ਕੀਤੀ ਉਹਨਾਂ ਦੀ। ਈ ਸੀ ਜੀ ਦੇ ਵਿੱਚ ਉਹਨਾਂ ਨੂੰ ਅਟੈਕ ਦੀ ਸ਼ਿਕਾਇਤ ਆਈ, ਕਿਉਂਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਵੀ ਅਟੈਕ ਆਇਆ ਸੀ, ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ ਅਟੈਕ ਦਾ। ਹੁਣ ਉਹਨਾਂ ਨੂੰ ਫਿਰ ਅਟੈਕ ਦੇ, ਕਿਉਂਕਿ ਉਹਨਾਂ ਦੀ ਉਮਰ ਵੀ ਅੱਸੀ ਪਲੱਸ ਆ, ਇੰਨੀ ਉਮਰ ਦੇ ਵਿੱਚ ਬੰਦੇ ਨੂੰ ਇੰਨੀ ਛੇਤੀ ਬਹੁਤ ਔਖਾ ਹਨਾ। ਫਿਰ ਆਪਾਂ ਜਾ ਕੇ ਉਹਨਾਂ ਨੂੰ ਜਦੋਂ ਟੈਸਟ ਕੀਤਾ, ਜਦੋਂ ਆਪਾਂ ਉਹਨਾਂ ਦੀ ਈ ਸੀ ਜੀ ਕੀਤੀ, ਉਸ ਤੋਂ ਬਾਅਦ ਆਪਾਂ ਮੌਕੇ ਦੀ ਫਸਟ ਏਡ ਕਿੱਟ ਦਿੱਤੀ ਜਿਵੇਂ ਦੇ ਕੇ, ਤੇ ਉਹਨਾਂ ਨੂੰ ਫਿਰ ਰਜਿੰਦਰਾ ਹਸਪੀਟਲ ਆਪਾਂ ਰੈਫਰ ਕਰਤਾ।
ਜੀ ਬਿਲਕੁਲ, ਡਾਕਟਰ ਸਾਹਿਬ ਦਾ ਕਹਿਣਾ ਕਿ Baldev Singh Sirsa ਅਚਾਨਕ ਜ਼ਮੀਨ ਦੇ ਉੱਤੇ ਗਿਰ ਜਾਂਦੇ ਨੇ, ਇਹਨਾਂ ਨੂੰ ਬੁਲਾਇਆ ਜਾਂਦਾ, ਜਦੋਂ ਚੈੱਕਅਪ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਮੇਜਰ ਅਟੈਕ, ਦਿਲ ਦਾ ਦੌਰਾ ਆਖਿਆ ਜਾਂਦਾ, ਦਿਲ ਦਾ ਦੌਰਾ ਪੈ ਜਾਂਦਾ ਅਤੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਰਜਿੰਦਰਾ ਦੇ ਜੋ ਪਟਿਆਲਾ ਰਜਿੰਦਰਾ ਹਸਪਤਾਲ ਆ ਉੱਥੇ ਰੈਫਰ ਕਰ ਦਿੱਤਾ ਜਾਂਦਾ। ਤੇ ਸਾਡੇ ਨਾਲ ਹੋਰ ਡਾਕਟਰ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨੀ। ਡਾਕਟਰ ਸਾਹਿਬ, ਜਦੋਂ ਤੁਸੀਂ ਸਪੋਟ ਤੇ ਪਹੁੰਚੇ ਸੀ, ਜਿਸ ਤਰ੍ਹਾਂ ਪਤਾ ਲੱਗਿਆ ਕਿ ਈਸੀਜੀ ਜਾਂ ਜਦੋਂ ਕੀਤੀ ਪਤਾ ਲੱਗਿਆ ਕਿ ਉਹਨਾਂ ਨੂੰ ਅਟੈਕ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ। ਜਿਵੇਂ ਅਵਤਾਰ ਜੀ ਨੇ ਤੁਹਾਨੂੰ ਦੱਸਿਆ ਕਿ ਅੱਜ ਜਿਵੇਂ ਸਾਨੂੰ ਪਤਾ ਲੱਗਿਆ ਕਿ ਉਹ ਬੇਹੋਸ਼ ਹੋਏ ਨੇ ਤੇ ਅਸੀਂ ਉਹਨਾਂ ਦੇ ਕੋਲ, ਸਾਡੀ ਟੀਮ ਉੱਥੇ ਫਟਾਫਟ ਪਹੁੰਚੀ ਹੈ ਤੇ ਅਸੀਂ ਉਹਨਾਂ ਦਾ ਵਾਈਟਲਸ ਚੈੱਕ ਕੀਤੇ ਐਂਡ ਉਹਨਾਂ ਦੀ ਈ ਸੀ ਜੀ ਕੀਤੀ, ਕਿਉਂਕਿ ਉਹਨਾਂ ਨੂੰ ਛਾਤੀ ਦੇ ਵਿੱਚ ਦਰਦ ਵੀ ਦੱਸ ਰਹੇ ਸੀ, ਲੱਤਾਂ ਸੁੰਨ ਪੈ ਰਹੀਆਂ ਸੀ, ਤੇ ਉਹਨਾਂ ਦਾ ਪੁਰਾਣਾ ਰਿਕਾਰਡ ਦੇਖਿਆ ਜਿਹਦੇ ਵਿੱਚ ਉਹਨਾਂ ਨੂੰ ਪਹਿਲਾਂ ਵੀ ਹਾਰਟ ਅਟੈਕ ਦਾ ਇੱਕ ਐਪੀਸੋਡ ਆਇਆ ਸੀਗਾ ਤੇ ਉਹਦੇ ਲਈ ਉਹ ਕੋਈ ਟ੍ਰੀਟਮੈਂਟ ਨਹੀਂ ਲੈ ਰਹੇ ਸੀਗੇ ਹਲੇ ਤੱਕ। ਤੇ ਅਸੀਂ ਉਹਨਾਂ ਦੀ ਈ ਸੀ ਜੀ ਕੀਤੀ ਤੇ ਅਸੀਂ ਸਰਕਾਰੀ ਡਾਕਟਰਾਂ ਦੀ ਟੀਮ ਨਾਲ ਪੂਰਾ ਉਹਨਾਂ ਦਾ ਫਰਸਟ ਏਡ ਪ੍ਰੋਵਾਈਡ ਕਰਕੇ ਉਹਨਾਂ ਨੂੰ ਰਜਿੰਦਰਾ ਦੇ ਵਿੱਚ ਰੈਫਰ ਕਰ
ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਉਮਰ ਵੀ ਜ਼ਿਆਦਾ ਆ, ਦੂਜਾ ਅਟੈਕ ਮੰਨ ਲਓ, ਅ, ਚਾਹੇ ਮੇਜਰ ਨਹੀਂ ਹੈਗਾ, ਅ, ਪਰ ਕੀ ਇਸ ਦੇ ਨਾਲ ਕੋਈ ਅ, ਜਿਸ ਤਰ੍ਹਾਂ ਪਾਸਾ ਖੜ ਜਾਂਦਾ, ਲੱਤਾਂ ਅ, ਲੱਤਾਂ ਦਾ ਵੀ ਦੱਸ ਰਹੇ ਹੋ ਵੀ ਸੁੰਨ ਹੋ ਗਈਆਂ, ਪਤਾ ਨਹੀਂ ਲੱਗ ਰਿਹਾ ਸੀ ਉਹਨਾਂ ਨੂੰ ਨਿਚਲਾ, ਅਜਿਹਾ ਹੋ ਸਕਦਾ ਕਿ ਪਾਸਾ ਵੀ ਮਰ ਸਕਦਾ?
ਬਾਈ ਜੀ, ਦੱਸਾਂ ਕੀ ਚੱਕਰ, ਆਪਾਂ ਜਿਹੜਾ ਮੌਕੇ ਦੀ ਜਿਹੜੀ ਉਹਨਾਂ ਨੂੰ ਆਪਾਂ ਫਸਟ ਏਡ ਕਿੱਟ ਦੇਤੀ, ਹੁਣ ਉਹ ਇਲਾਜ ਤੇ ਡਿਪੈਂਡ ਕਰਦਾ। ਇਸੇ ਕਰਕੇ ਆਪਾਂ ਫੌਰਨ ਟਾਈਮ ਨਾ ਖਰਾਬ ਕਰਦੇ, ਉਹਨਾਂ ਨੂੰ ਫੌਰਨ ਆਪਾਂ ਰੈਫਰ ਕਰਤਾ ਵੀ ਛੇਤੀ ਤੋਂ ਛੇਤੀ ਹਸਪੀਟਲ ਜਾ ਕੇ ਉੱਥੇ ਉਹਨਾਂ ਦੇ ਸਾਰੇ ਪ੍ਰੋਪਰ ਚੈੱਕਅਪ ਹੋ ਕੇ ਤੇ ਉਸ ਤੋਂ ਬਾਅਦ ਉਹਨਾਂ ਦਾ ਸਾਰਾ ਇਲਾਜ ਹੋ ਸਕੇ, ਹਨਾ।
ਜੀ ਬਿਲਕੁਲ, ਡਾਕਟਰ ਸਾਹਿਬਾਨ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਜਦੋਂ ਬਲਦੇਵ ਸਿੰਘ ਸਿਰਸਾ ਬਾਰੇ ਪਤਾ ਲੱਗਿਆ ਕਿ ਬਲਦੇਵ ਸਿੰਘ ਸਿਰਸਾ ਅਚਾਨਕ ਜ਼ਮੀਨ ਉੱਤੇ ਗਿਰ ਜਾਂਦੇ ਨੇ ਤਾਂ ਉੱਥੇ ਚੈੱਕਅਪ ਕੀਤੀ ਜਾਂਦੀ ਹੈ, ਪਤਾ ਲੱਗਦਾ ਕਿ ਉਹਨਾਂ ਨੂੰ ਅਟੈਕ ਹੋਇਆ, ਜਿਸ ਤੋਂ ਬਾਅਦ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੰਘ ਸਿੱਧੂ, Sanjha TV, Khanauri Border, Sangrur.